ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂ ਸ਼ਹਿਰ। ਅੱਜ ਦੀ ਜਿਹੜੀ ਵਿਸ਼ੇਸ਼ ਪ੍ਰੈਸ ਕਾਨਫਰੰਸ ਮੈਂ ਕਰਨ ਜਾ ਰਿਹਾ, ਇਹ ਪ੍ਰੈਸ ਕਾਨਫਰੰਸ ਦਾ ਮੁੱਖ ਮਕਸਦ ਹੈਗਾ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਕਮੇਟੀ ਦੇ ਮੁਖੀ ਮਾਣਯੋਗ ਕੈਬਨਿਟ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਔਰ ਸਾਡੇ ਜ਼ਿਲ੍ਹੇ ਦਾ ਜਿਹੜਾ ਇੰਚਾਰਜ ਵੀ ਉਹਨਾਂ ਨੂੰ ਲਗਾਇਆ ਗਿਆ। ਅੱਜ ਤੋਂ ਇੱਕ ਹਫ਼ਤਾ ਪਹਿਲਾਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਸਾਰੇ ਪ੍ਰਸ਼ਾਸਨ ਦੇ ਨਾਲ, ਮਾਣਯੋਗ ਡੀਸੀ ਸਾਹਿਬ, ਮਾਣਯੋਗ ਐਸਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ, ਸਾਰੇ ਲੀਡਰ ਸਾਹਿਬਾਨਾਂ ਦੀ, ਜ਼ਿਲ੍ਹੇ ਦੇ ਸਾਰੇ ਲੀਡਰ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਚਿੱਟੇ ਦੇ ਕੋਹੜ ਨੂੰ ਖਤਮ ਕਰਨ ਦੇ ਲਈ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਚਿੱਟੇ ਤੋਂ ਬਚਾਉਣ ਲਈ, ਚਿੱਟੇ ਤੋਂ ਮੁਕਤ ਕਰਨ ਦੇ ਲਈ ਜਿਹੜਾ ਇਹ ਇੱਕ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਸੀ। ਸੋ ਇੱਕ ਹਫ਼ਤਾ ਹੋ ਗਿਆ, ਉਸ ਦਿਨ ਵੀ ਮਾਣਯੋਗ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਜਿਹੜੇ ਔੜ ਤੇ ਗੁੜਪੜ ਦੇ ਮੇਨ ਕਿੰਗ ਨੇ, ਜਿਹੜੇ ਮਗਰਮੱਛ ਨੇ ਚਿੱਟੇ ਦੀ ਸਪਲਾਈ ਦੇ, ਸੋ ਉਹਨਾਂ ਦੇ ਨਾਮ ਦਿੱਤੇ ਗਏ ਸੀ। ਔੜ ਤੇ ਗੁੜਪੜ ਦੇ ਜਿਹੜੇ ਮੇਨ ਕਿੰਗ ਪਿੰਨ ਨੇ, ਜਿਹੜਾ ਪੂਰੇ ਜ਼ਿਲ੍ਹੇ ਦੇ ਵਿੱਚ ਕਰੀਬ ਮੈਨੂੰ ਲੱਗਦਾ ਵੀ ਦਸ ਦਸ ਵੀਹ ਵੀਹ ਕਿਲੋ ਚਿੱਟੇ ਦਾ ਖੇਪ ਇਹਨਾਂ ਦੇ ਕੋਲ ਉਤਰਦੀ ਹੈ ਔਰ ਡੇਲੀ ਦਾ ਅੱਠ ਦਸ ਲੱਖ ਰੁਪਈਆ ਜਿਹੜੀ ਇਹ ਇਹ ਚਿੱਟੇ ਦੀ ਕਮਾਈ ਤੋਂ ਇਹਨਾਂ ਦੇ ਕੋਲ ਆਂਦਾ, ਹਰ ਰੋਜ਼ ਦੀ ਸੇਲ ਆ। ਸੋ ਇਹ ਜਿਹੜੇ ਤਿੰਨ ਪਰਿਵਾਰ ਨੇ, ਤਿੰਨ ਜਿਹੜੇ ਮੇਨ ਨਾਮ ਨੇ, ਮੈਂ ਉਹ ਤੁਹਾਨੂੰ ਦੱਸਣ ਜਾ ਰਿਹਾ। ਉਹਦੇ ਵਿੱਚ ਜੈਲੀ ਦਾ ਪਰਿਵਾਰ ਆ ਜੀ, ਸੋਖੀ ਦਾ ਪਰਿਵਾਰ ਆ ਤੇ ਦੇਬੀ ਦਾ ਪਰਿਵਾਰ ਆ। ਇਹ ਤਿੰਨ ਉਹ ਪਰਿਵਾਰ ਨੇ, ਬਾਕੀ ਹੋਰ ਵੀ ਹੈਗੇ ਨੇ ਛੋਟੇ-ਮੋਟੇ। ਇਹ ਉਹ ਵੱਡੇ ਮਗਰਮੱਛ ਨੇ ਜਿਨ੍ਹਾਂ ਦੇ ਪੂਰੇ ਪਰਿਵਾਰ ਦੇ ਉੱਤੇ ਐਨਡੀਪੀਐਸ ਐਕਟ ਦੇ ਤਹਿਤ ਘੱਟੋ ਘੱਟ ਵੀਹ ਤੋਂ ਪੱਚੀ ਪੱਚੀ ਪਰਚੇ ਨੇ ਔਰ ਇਹਨਾਂ ਦੇ ਉੱਤੇ ਜਿਹੜੀ ਹੁਣ ਤੱਕ ਕਾਰਵਾਈ ਨਾ ਕਰਨਾ ਕਿਤੇ ਨਾ ਕਿਤੇ ਪਬਲਿਕ ਦੇ ਵਿੱਚ ਇੱਕ ਬੜੀ ਨਿਰਾਸ਼ਤਾ ਆ। ਬੜੀ ਇਹਨਾਂ ਤੋਂ ਪੂਰਾ ਏਰੀਆ, ਪੂਰਾ ਜ਼ਿਲ੍ਹਾ ਫਿਲੌਰ, ਲੁਧਿਆਣਾ, ਜਲੰਧਰ, ਨਵਾਂ ਸ਼ਹਿਰ, ਬਲਾਚੌਰ, ਰੋਪੜ, ਹਰ ਬੰਦਾ ਦੁਖੀ ਆ, ਹਰ ਬੰਦਾ ਤੰਗ ਆ। ਇਸ ਲੈਵਲ ਦੀ ਗੁੰਡਾਗਰਦੀ ਕਰਦੇ ਨੇ। ਮੈਨੂੰ ਤਾਂ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਇਹ ਜਿਹੜੇ ਇਹਨਾਂ ਦੇ ਮੁੰਡੇ ਨੇ, ਇਹ ਪੂਰੀ ਗੁੰਡਾਗਰਦੀ ਕਰਦੇ ਨੇ। ਲਗਜ਼ਰੀ ਗੱਡੀਆਂ ਰੱਖੀਆਂ ਹੋਈਆਂ, ਮਹਿਲ ਟਾਈਪ ਇਹਨਾਂ ਨੇ ਕੋਠੀਆਂ ਪਾਈਆਂ ਹੋਈਆਂ ਔਰ ਗੱਡੀਆਂ ਇਸ ਸਪੀਡ ਨਾਲ ਚਲਾਉਂਦੇ ਨੇ ਕਿ ਕਈ ਤਾਂ ਇਹਨਾਂ ਨੇ ਨਾਕਿਆਂ ਦੇ ਉੱਤੇ, ਜਦੋਂ ਇਹ ਨਸ਼ੇ ਦੀ ਖੇਪ ਲੈ ਕੇ ਆਉਂਦੇ ਨੇ ਨਾ, ਕਈ ਤਾਂ ਨਾਕਿਆਂ ਦੇ ਉੱਤੇ ਇਹਨਾਂ ਨੇ ਪੁਲਿਸ ਵਾਲੇ ਦਰੜ ਦਿੱਤੇ, ਕਈ ਪੁਲਿਸ ਵਾਲਿਆਂ ਨੂੰ ਇਹਨਾਂ ਨੇ ਗੁਲਾਮੇ ਤੋਂ ਹੱਥ ਪਾ ਲਿਆ। ਇੱਕ ਸਾਡੇ ਪਿੱਛੇ ਅਫਸਰ ਨੂੰ ਇਹਨਾਂ ਨੇ ਘਰੇ ਜਾ ਕੇ ਉਹਨਾਂ ਬਦਤਮੀਜ਼ੀ ਕੀਤੀ, ਉਹਦੇ ਨਾਲ ਹੱਥੋਂ ਪਾਈ ਹੋਏ। ਔਰ ਇਹ ਬੇਖੌਫ ਹੋ ਕੇ ਇਹ ਜਿਹੜਾ ਇੰਨਾ ਬੇਪਰਵਾਹ ਕੰਮ ਕਰ ਰਹੇ ਨੇ, ਇਹਨਾਂ ਦੇ ਪਿੱਛੇ ਕੌਣ ਆ?
ਇਹਨਾਂ ਪਰਿਵਾਰਾਂ ਸੰਬੰਧੀ ਇਹ ਜਿਹੜੇ ਤਿੰਨ ਵੱਡੇ ਨਾਮ ਨੇ, ਜਿਹੜੇ ਆਪਣੇ ਆਪ ਨੂੰ ਬਾਦਸ਼ਾਹ ਬਣੀ ਬੈਠੇ ਨੇ, ਚਿੱਟੇ ਦੇ ਸੁਦਾਗਰਾਂ ਦੇ ਬਾਦਸ਼ਾਹ ਬਣੀ ਬੈਠੇ ਨੇ ਪੂਰੇ ਪੰਜਾਬ ਦੇ ਵਿੱਚੋਂ। ਜੇ ਵੱਡੇ ਮਗਰਮੱਛਾਂ ਦੀ ਮੈਂ ਗੱਲ ਕਰਾਂ, ਵੱਡੇ ਸਮਗਲਰਾਂ ਦੀ ਗੱਲ ਕਰਾਂ, ਤੇ ਇਹਨਾਂ ਤਿੰਨ ਬੰਦਿਆਂ ਦੇ ਕੋਲ ਵੱਡੀ ਖੇਪ ਉਤਰਦੀ ਹੈ ਜੀ ਰੋਜ਼ ਚਿੱਟੇ ਦੀ, ਜਿਹੜਾ ਲੋਕ ਆਮ ਦੱਸ ਰਹੇ ਨੇ। ਸੋ ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਬਦਨਾਮ ਕਰ ਰਹੇ ਨੇ ਕਿ ਸਾਡੀ ਸੈਟਿੰਗ ਆ ਜੀ, ਸਾਨੂੰ ਕੋਈ ਹੱਥ ਨਹੀਂ ਪਾ ਸਕਦਾ। ਸੋ ਪ੍ਰਸ਼ਾਸਨ ਵੀ ਇਹਨਾਂ ਤੇ ਸਖਤ ਕਾਰਵਾਈ ਕਰਕੇ ਆਪਣਾ ਚੰਗਾ ਮੈਸੇਜ ਦੇਵੇ। ਔਰ ਇਹ ਨਾਲ ਦੀ ਨਾਲ ਅਪੀਲ ਕਰ ਰਿਹਾ ਕਿ ਇੱਕ ਹਫ਼ਤਾ ਹੋ ਗਿਆ, ਮਾਨਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ ਜਿਸ ਦਿਨ ਆਏ ਸੀ, ਉਸ ਦਿਨ ਅਸੀਂ ਸਾਰਿਆਂ ਨੇ ਠੋਕ ਵਜਾ ਕੇ ਕਿਹਾ ਸੀ ਕਿ ਭਾਈ ਔੜ ਤੇ ਗੜੁੱਪੜ ਉੱਤੇ ਜਿਹੜੇ ਉੱਥੇ ਦੇ ਮਗਰਮੱਛ ਨੇ, ਵੱਡੇ ਤਸਕਰ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰੋ। ਜੇ ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਨਹੀਂ ਕੀਤੀ ਤਾਂ ਇੱਥੇ ਉਹ ਜਵਾਬਦੇਹ ਨੇ। ਅਸੀਂ ਉਹਨਾਂ ਤੋਂ ਵੀ ਸਵਾਲ ਪੁੱਛਦੇ ਹਾਂ, ਇਹ ਪੁਲਿਸ ਪ੍ਰਸ਼ਾਸਨ ਤੋਂ ਵੀ ਸਵਾਲ ਨਾਲ ਹੀ ਆ ਕਿ ਭਾਈ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਔਰ ਇਹਦੇ ਤੇ ਜਲਦ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਹੋਊਗੀ ਤਾਂ ਫਿਰ ਮੈਂ ਮਾਨਯੋਗ ਇੱਕ ਦੋ ਦਿਨ ਦੇ ਵਿੱਚ ਮਾਨਯੋਗ ਹਰਪਾਲ ਸਿੰਘ ਚੀਮਾ ਜੀ ਨੂੰ ਲਿਆ ਕੇ ਦੁਬਾਰਾ ਫਿਰ ਉਹਨਾਂ ਲੋਕਾਂ ਦੇ ਰੂਬਰੂ ਉਹਨਾਂ ਪਿੰਡ ਵਿੱਚ ਲੈ ਕੇ ਜਾਊਂਗਾ ਜੀ।
ਤੁਸੀਂ ਕਦੋਂ ਹੋਣੇ ਹੈਗੇ ਆ ਤੇ ਹੁਣ ਕਿਉਂ ਤੁਸੀਂ ਬੋਲ ਰਹੇ ਹੋ?
ਦੇਖੋ, ਬਿਲਕੁਲ ਤੁਹਾਡਾ ਸਵਾਲ ਬਿਲਕੁਲ ਵਾਜਬ ਆ ਜੀ।
ਪਿਛਲੇ ਤਿੰਨ ਸਾਲਾਂ 'ਚ ਕਿਉਂ ਨਹੀਂ ਬੋਲੇ?
ਪਿਛਲੇ ਤਿੰਨ ਸਾਲਾਂ ਦੇ ਵਿੱਚ ਕਈ ਲੋਕ ਕਹਿੰਦੇ ਨੇ ਜੀ ਦਿੱਲੀ ਹਾਰਨ ਤੋਂ ਬਾਅਦ ਤੁਸੀਂ ਤਾਂ ਪੰਜਾਬ ਸਰਕਾਰ ਐਕਟਿਵ ਹੋ ਗਈ ਆ। ਭਾਈ ਦਾ ਸਵਾਲ ਵੀ ਇਹੀ ਆ ਮੇਨ। ਤਿੰਨਾਂ ਸਾਲਾਂ ਦੇ ਵਿੱਚ ਭਾਵੇਂ ਕਿ ਅਸੀਂ ਜਿਸ ਤਰ੍ਹਾਂ ਦੀ ਹੁਣ ਯੁੱਧ ਨਸ਼ਿਆਂ ਵਿਰੁੱਧ ਆਰ-ਪਾਰ ਦੀ ਲੜਾਈ ਛੇੜੀ ਆ, ਇਸ ਲੈਵਲ ਦੀ ਲੜਾਈ ਭਾਵੇਂ ਤੁਸੀਂ ਸੋਚ ਸਕਦੇ ਆ ਵੀ ਨਹੀਂ ਛੇੜੀ ਸੀ, ਪਰ ਨਸ਼ੇ ਦੇ ਸੁਦਾਗਰਾਂ ਉੱਤੇ ਜਿੰਨੇ ਪਿਛਲੇ ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਪਰਚੇ ਹੋਏ ਨੇ, ਜਿੰਨੇ ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਐਫ ਆਈ ਆਰ ਹੋਈਆਂ ਨੇ, ਉਹਨਾਂ ਤੋਂ ਦੁੱਗਣੀਆਂ ਨਹੀਂ ਬਲਕਿ ਤਿੱਗਣੀਆਂ F I F I R ਆਈਆਂ। ਜਿਹੜੇ ਤਿੱਗਣੀਆਂ ਪਰਚੇ ਨੇ ਉਹ ਇਹਨਾਂ ਨਸ਼ੇ ਤਸਕਰਾਂ ਦੇ ਉੱਤੇ ਹੋਏ ਨੇ। ਨਵਾਂ ਸ਼ਹਿਰ ਦੇ ਵਿੱਚ ਵੱਡੀ ਖੇਪ ਫੜਨ ਦੇ ਲਈ ਮੈਂ ਅੱਜ ਇਹ ਨਾਂ ਉਜਾਗਰ ਕੀਤੇ ਨੇ, ਕਿਉਂਕਿ ਵੱਡੀ ਖੇਪ ਜਿਹੜੇ ਵੱਡੇ ਨਸ਼ੇ ਦੇ ਤਸਕਰ ਨੇ ਉਹ ਇਹ ਪਰਿਵਾਰ ਨੇ ਤਿੰਨੇ। ਔਰ ਇਹਨਾਂ ਪਰਿਵਾਰਾਂ ਦੇ ਉੱਤੇ ਜਦੋਂ ਕਾਰਵਾਈ ਹੋਊਗੀ ਤੁਹਾਨੂੰ ਖੇਪ ਦਾ ਵੀ ਪਤਾ ਲੱਗ ਜਾਊਗਾ ਤੇ ਕਾਰਵਾਈ ਵੀ ਵੱਡੀ ਹੋਊਗੀ, ਇਹ ਮੈਂ ਗਾਰੰਟੀ ਦਿੰਦਾ।
ਜਲਵਾਹਾ ਸਾਹਿਬ।